ਯਾਰ, ਦੁੱਕੀ ਦਾ ਦੱਲਾ ਬੰਦਾ ਦੇਖੋ, ਪੰਜਾਬੀ ਸਿੱਖਾਂ ਲਈ, ਭਰਾਵਾਂ ਲਈ ਕੀ ਬੋਲਿਆ। ਕਹਿੰਦਾ 84 ਯਾਦ ਕਰਾ ਦਿਆਂਗੇ। ਠੀਕ ਹੈ ਲੱਗਣੀ। ਇਹੋ ਵੀਡੀਓ ਸ਼ੇਅਰ ਕਰਕੇ ਸਾਡੇ ਜਿਹੜੇ ਯੂਪੀ ਬਿਹਾਰ 'ਚ ਸਾਡੇ ਪੰਜਾਬੀ ਭਰਾ ਰਹਿੰਦੇ ਆ ਜਾਂ ਦਿੱਲੀ 'ਚ ਰਹਿੰਦੇ ਆ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਪਹਿਲਾਂ ਆਪਾਂ ਇਹਦੀ ਗੱਲ ਸੁਣਦੇ ਆ, ਫਿਰ ਇਹ ਸਾਲੇ ਦੱਲੇ ਬੰਦੇ ਨੂੰ ਆਪਾਂ ਜਵਾਬ ਦਿੰਦੇ ਆ। ਜਿਹੜਾ ਬੰਦਾ ਇਹ ਬੰਦੇ ਦਾ ਪਤਾ ਟਿਕਾਣਾ ਦੱਸੂਗਾ, ਉਹਨੂੰ 10,000 ਰੁਪਇਆ ਮੇਰੇ ਵੱਲੋਂ ਇਨਾਮ ਹੋਊਗਾ। ਦੂਜੀ ਗੱਲ, ਪਹਿਲਾਂ ਪ੍ਰਸ਼ਾਸਨ ਨੂੰ ਦੇਖਾਂਗੇ ਕੋਈ ਇਹਦੇ ਤੇ ਕਰਦਾ ਹੈ ਕਾਰਵਾਈ ਜਾਂ ਨਹੀਂ। ਠੀਕ ਹੈ ਲੱਗਣੀ। ਫਿਰ ਜੇ ਕਾਰਵਾਈ ਪ੍ਰਸ਼ਾਸਨ ਨੇ ਨਾ ਕੀਤੀ ਤਾਂ ਅਸੀਂ ਕਾਰਵਾਈ ਪਾਵਾਂਗੇ। ਤੇ ਜੇਕਰ ਇਹੀ ਸਾਡੇ ਕਿਸੇ ਭਰਾ ਨੇ ਆਖਿਆ ਹੁੰਦਾ, ਪੰਜਾਬੀ ਭਰਾ ਨੇ ਆਖਿਆ ਹੁੰਦਾ, ਤਾਂ ਸਾਡੇ ਤੇ ਯੂਏਪੀਏ ਲੱਗਦੀ, ਯੁਆਪਾ ਵਰਗੇ ਕੇਸ ਪੈਂਦੇ। ਪਰ ਨਹੀਂ, ਇਹ ਸਾਡੇ ਤੇ ਜੋ ਮਰਜ਼ੀ ਬਕੀ ਜਾਣ ਸਾਡੇ ਵਾਸਤੇ, ਪਰ ਅਸੀਂ ਜੇ ਇਹਨਾਂ ਵਾਸਤੇ ਕੁਝ ਕਹਿੰਦੇ ਆ ਤਾਂ ਇਹ ਸਾਲੇ ਸਾਡੇ ਤੇ ਯੁਆਪਾ ਲਵਾਉਂਦੇ ਆ। ਸਾਡੇ ਹੀ ਪੁਲਿਸ ਪ੍ਰਸ਼ਾਸਨ, ਸਾਡੇ ਹੀ ਭਰਾ ਸਾਡੇ ਤੇ ਠੋਕ ਠੋਕ ਕੇ ਕੇਸ ਪਾਉਂਦੇ ਆ। ਠੀਕ ਹੈ ਨਾ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਜੋ ਸੁਣੋ ਇਹ ਕੀ ਕਹਿੰਦਾ ਹੈ।
पंजाब से भैये भगाए जा रहे हैं, ठीक है, भगा लो, लेकिन 1984 का दंगा फिर फैलेगा, जब सरदारों के गले के अंदर टायर डाल डाल के मारा जाएगा उत्तर प्रदेश और बिहार में। और दूसरी बात, साले जो दाढ़ी रख रखी है ना बड़ी बड़ी, एक ब्लेड साले 15,000 का मिलेगा, चिंता ना करो। उत्तर प्रदेश के भैयों को भगाओगे, साला उत्तर प्रदेश सरदारों को काटेगा, चिंता ना करो।
ਇਹ ਕਹਿੰਦਾ ਤੁਹਾਨੂੰ 15-15 ਹਜ਼ਾਰ ਦੇ ਬਲੇਡ ਮਿਲਣਗੇ ਦਾੜ੍ਹੀਆਂ ਕਟਾਉਣ ਵਾਸਤੇ, ਕਹਿੰਦਾ ਜਿਨ੍ਹਾਂ ਨੇ ਦਾੜ੍ਹੀ ਰੱਖੀ ਹੋਈ ਆ। ਸਾਲਿਆ ਦੱਲਿਆ, ਤੈਨੂੰ ਇਹ ਇਤਿਹਾਸ ਨਹੀਂ ਪਤਾ। ਸਾਡੇ ਦਾੜ੍ਹੀ ਕੇਸ ਨਹੀਂ ਕਟਾਏ ਗਏ, ਸਿਰ ਕਟਾਤੇ ਸੀ। 15-15 ਹਜ਼ਾਰ ਰੁਪਈਆ ਉਹਨਾਂ ਟਾਈਮਾਂ 'ਚ ਮੁੱਲ ਪਿਆ ਸੀ ਸਿਰਾਂ ਦਾ। ਤੇ ਤੂੰ ਕਿਹੜਾ, ਇੱਕ ਗੱਲ ਹੋਰ ਹੈ, ਜਿੰਨੇ ਸਾਡੇ ਯੂਪੀ ਬਿਹਾਰ 'ਚ ਸਾਡੇ ਭਰਾ ਰਹਿੰਦੇ ਆ ਜਾਂ ਦਿੱਲੀ 'ਚ ਰਹਿੰਦੇ ਆ, ਅਸਲੇ ਬਣਾ ਕੇ ਰੱਖੋ ਆਪਦੇ ਘਰਾਂ ਦੇ ਵਿੱਚ। ਜੇ ਅਸਲਾ ਨਹੀਂ ਬਣਦਾ, ਨਜਾਇਜ਼ ਅਸਲਾ ਯੂਪੀ ਦੇ ਵਿੱਚੋਂ 15-15 ਹਜ਼ਾਰ ਦਾ ਮਿਲ ਜਾਂਦਾ ਹੈ। ਭਰਾਵੋ, ਆਪਦੇ ਘਰੇ ਇੱਕ ਇੱਕ ਦੋ ਦੋ ਅਸਲੇ ਰੱਖੋ। ਇਹੋ ਜਿਹਾ ਸਾਲਾ ਦੁੱਕੀ ਦਾ ਦੱਲਾ ਬੰਦਾ ਬਾਹਰ ਚ ਆ ਕੇ ਖੰਘੇ, ਠੋਕ ਦਿਓ, ਕੋਈ ਚੱਕਰ ਨਹੀਂ। ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਉਣ ਨਾਲੋਂ ਚੰਗਾ 4 ਸਾਲ ਜੇਲ੍ਹ ਕੱਟਿਆ ਹੋਏ ਹੋ। ਠੀਕ ਹੈ ਨਾ? ਹਰੇਕ ਦੇ ਘਰੇ, ਜਿੰਨੇ ਵੀ ਯੂਪੀ ਬਿਹਾਰ 'ਚ ਰਹਿੰਦੇ ਆ, ਜਿੰਨੇ ਵੀ ਸਾਡੇ ਭਰਾ ਕਿਤੇ ਵੀ ਰਹਿੰਦੇ ਆ, ਆਪਦੇ ਘਰੇ ਅਸਲਾ ਰੱਖੋ। ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਆ, ਆਪਦੇ ਘਰੇ ਅਸਲਾ ਲਿਆ ਕੇ ਰੱਖੋ, ਨਜਾਇਜ਼ ਲਿਆ ਕੇ ਰੱਖੋ ਜਾਂ ਲਾਇਸੈਂਸੀ ਲਿਆ ਕੇ ਰੱਖੋ, ਕੋਈ ਵੀ ਅਸਲਾ ਲਿਆ ਕੇ ਰੱਖੋ। ਜਦੋਂ ਦਿੱਲੀ 'ਚ 84 ਵੇਲੇ ਨਾ ਘਰਾਂ 'ਚੋਂ ਡਾਂਗ ਨਹੀਂ ਨਿਕਲੀ ਸੀ, ਤਾਂ ਕਰਕੇ 84 ਹੋਈ ਸੀ। ਇਹਨਾਂ ਨੂੰ ਪਤਾ ਨਹੀਂ ਵੀ ਜੇਕਰ ਐਤਕੀ ਦਿੱਲੀ ਦੇ ਵਿੱਚ ਕਿਸੇ ਤੇ ਉਂਗਲ ਚੱਕੀ ਗਈ ਜਾਂ ਯੂਪੀ ਬਿਹਾਰ 'ਚ ਉਂਗਲ ਚੱਕੀ ਗਈ, ਐਤਕੀ ਫਿਰ ਟਰਾਲੀਆਂ ਭਰ ਕੇ ਅਸੀਂ ਆਵਾਂਗੇ ਪੰਜਾਬ ਤੋਂ।
ਸਾਲਿਓ, ਤੁਹਾਨੂੰ ਘਰਾਂ ਚੋਂ ਕੱਢ ਕੱਢ ਉਵੇਂ ਨਾ ਨਾ ਮਾਰਿਆ ਜਿਵੇਂ ਸਾਡੇ ਭਰਾਵਾਂ ਨੂੰ ਤੁਸੀਂ ਕਹਿੰਦੇ ਆ ਵੀ ਅਸੀਂ ਐਂ ਕਰ ਦਿਆਂਗੇ, ਤਾਂ ਸਾਨੂੰ ਵੀ ਪਿਓ ਦੇ ਨਾ ਆਖਿਓ। ਮੈਨੂੰ ਵੀ ਪਤਾ ਹੈ ਵੀ ਇਹ ਵੀਡੀਓ ਤੋਂ ਬਾਅਦ ਮੈਨੂੰ ਕੋਈ ਕਾਰਵਾਈ ਕਰਨਗੇ, ਪਰ ਜਦ ਤੁਸੀਂ ਇੱਕ ਗੱਲ ਯਾਦ ਰੱਖਿਓ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ, ਸਾਡੇ ਤੇ ਕਾਰਵਾਈ ਕਿਉਂ ਯਾਰ? ਸਾਨੂੰ ਕਿਉਂ ਪ੍ਰਸ਼ਾਸਨ ਤੰਗ ਕਰਦਾ? ਇਹਨਾਂ ਨੂੰ ਕੋਈ ਉਹ ਨਹੀਂ, ਇਹ ਸਾਡੇ ਤੇ ਜਿੰਨਾ ਮਰਜ਼ੀ ਵੀਡੀਓ ਪਾਈ ਜਾਣ, ਸਾਨੂੰ ਜਿੰਨਾ ਮਰਜ਼ੀ ਆਖੀ ਜਾਣ ਵੀ ਅਸੀਂ ਤੁਹਾਡੇ ਤੇ 84 ਯਾਦ ਕਰਾ ਰਹੇ, ਤੁਹਾਨੂੰ ਐਂ ਕਰ ਦਿਆਂਗੇ। ਪਰ ਜੇ ਅਸੀਂ ਕਹਤਾ ਵੀ ਪੰਜਾਬ 'ਚ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ ਭਈਏ, ਠੀਕ ਹੈ ਨਾ, ਤੇ ਸਾਨੂੰ ਇਹ ਕਹਿੰਦੇ ਅਸੀਂ ਜੇ ਸਾਨੂੰ ਪੰਜਾਬ 'ਚੋਂ ਕੱਢਿਆ ਤਾਂ ਤੁਹਾਨੂੰ 84 ਯਾਦ ਕਰਾ ਦਿਆਂਗੇ। ਯਾਰ ਕਮਾਲ ਦੀ ਗੱਲ ਆ, ਇੱਕ ਤਾਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਣ ਤੇ ਉੱਤੋਂ ਸਾਨੂੰ ਡਰਾਵਾ ਦੇਣ ਯਾਰ ਇਹ। ਮੈਨੂੰ ਸਮਝ ਨਹੀਂ ਆਉਂਦੀ ਪੰਜਾਬੀਓ ਕਿੱਥੇ ਰਹਿ ਗਏ ਤੁਸੀਂ। ਮੈਂ ਇੱਕ ਗੱਲ ਪਹਿਲਾਂ ਤੋਂ ਲੈ ਕੇ ਆਂਦਾ ਹੁੰਦਾ ਵੀ ਇਹਨਾਂ ਨੂੰ ਜਿਹੜੇ ਚੰਗੇ ਬੰਦੇ ਆ ਉਹ ਰਹਿਣ ਦਿਓ, ਜਿਹੜੇ ਬੰਦੇ ਕ੍ਰਿਮੀਨਲ ਆ ਉਹਨਾਂ ਨੂੰ ਬਾਹਰ ਕੱਢੋ। ਮੈਂ ਕਦੇ ਨਹੀਂ ਇਹ ਗੱਲ ਆਖੀ ਵੀ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ, ਕਿਉਂਕਿ ਅਸੀਂ ਕਹਿੰਦੇ ਹਾਂ ਜਿਹੜਾ ਉੱਥੋਂ ਭਗੌੜਾ ਹੋਇਆ ਪਿਆ, ਯੂਪੀ ਬਿਹਾਰ ਦਾ ਭਗੌੜਾ ਆ ਕੇ ਪੰਜਾਬ 'ਚ ਰਹਿੰਦਾ ਹੈ, ਜਿਨ੍ਹਾਂ ਕੋਲੇ ਆਪਦਾ ਪ੍ਰੂਫ ਹੈ ਨਹੀਂ, ਉਹਨਾਂ ਨੂੰ ਬਾਹਰ ਕੱਢੋ। ਅਸੀਂ ਇਹ ਗੱਲ ਕਹਿੰਦੇ ਆ। ਸਾਡੇ ਪੰਜਾਬ 'ਚ ਇੱਕ ਬੰਦੇ ਨੇ ਵੀ ਨਹੀਂ ਇਹ ਗੱਲ ਆਖੀ ਵੀ ਸਾਰਿਆਂ ਨੂੰ ਬਾਹਰ ਕੱਢੋ। ਅਸੀਂ ਕਹਿੰਦੇ ਆ ਵੀ ਸਾਰਿਆਂ ਦੇ ਆਇਡੈਂਟੀ ਪ੍ਰੂਫ ਕਰੇ ਜਾਣ, ਦੇਖੇ ਜਾਣ, ਜਿਹੜਾ ਬੰਦਾ ਯੂਪੀ ਬਿਹਾਰ 'ਚੋਂ ਭਗੌੜਾ ਹੋ ਕੇ ਆਇਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਪਰ ਇਹ ਸਾਨੂੰ ਕੀ ਕਹਿੰਦੇ ਆ ਵੀ ਜੇ ਸਾਨੂੰ ਬਾਹਰ ਕੱਢਿਆ ਅਸੀਂ ਤੁਹਾਨੂੰ 84 ਯਾਦ ਕਰਾ ਦਿਆਂਗੇ। ਹੁਣ ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਹੁਣ ਪੁਲਿਸ ਪ੍ਰਸ਼ਾਸਨ ਕੋਈ ਜਾਗਿਆ? ਕਿਸੇ ਪੁਲਿਸ ਪ੍ਰਸ਼ਾਸਨ ਨੇ ਇਹਦੇ ਤੇ ਕਾਰਵਾਈ ਕੀਤੀ? ਨਹੀਂ ਕੀਤੀ। ਪਰ ਸਾਡੇ ਵਾਰੀ ਜੇ ਅਸੀਂ ਕਹਿ ਦਈਏ, ਸਾਡੇ ਇੱਥੋਂ ਬਠਿੰਡੇ ਤੋਂ ਮੁੰਡੇ ਚੱਕ ਚੱਕ ਕੇ ਪਰਚੇ ਪਾਏ ਗਏ ਆ ਬੀੜ ਦੇ ਮੁੰਡਿਆਂ ਤੇ, ਠੀਕ ਹੈ, ਬੀੜ ਦੇ ਮੁੰਡਿਆਂ ਨੂੰ ਸਾਥ ਸਾਥ ਆਖਿਆ ਗਿਆ, ਇਹਨਾਂ ਤੋਂ ਇਨਕੁਆਇਰੀਆਂ ਕੀਤੀਆਂ ਗਈਆਂ, ਤੁਹਾਡੇ ਪਿੱਛੇ ਕੌਣ ਆ, ਤੁਹਾਨੂੰ ਕੌਣ ਕਹਿੰਦਾ ਹੈ? ਪਰ ਇਹਨਾਂ ਦੇ ਕੋਈ ਇਨਕੁਆਇਰੀ ਨਹੀਂ, ਕੋਈ ਇਹਨਾਂ ਤੋਂ ਪੁੱਛ ਪੜਤਾਲ ਨਹੀਂ, ਕੋਈ ਇਹਨਾਂ ਤੇ ਮੰਨ ਕੇ ਚੱਲੀ ਕੇਸ ਨਹੀਂ। ਇਹ ਸਾਡੀਆਂ ਦਾੜੀਆਂ ਬਾਰੇ ਬੋਲਣ, ਇਹ ਸਾਡੇ ਕੇਸਾਂ ਬਾਰੇ ਬੋਲਣ। ਇਹ ਕਹਿੰਦਾ 15-15 ਹਜ਼ਾਰ ਦਾ ਤੁਹਾਨੂੰ ਬਲੇਡ ਮਿਲੂਗਾ, ਤੁਸੀਂ ਦਾੜੀਆਂ ਕੱਟੋਗੇ। ਯਾਰ ਕਮਾਲ ਹੋ ਗਈ। ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਣਾਉਣ ਨੂੰ ਫਿਰਦੇ ਆਂ ਵੀ ਕਿਸੇ ਲੋੜ ਸ਼ਾਂਤੀ ਬਣੀ ਰਵੇ, ਜਿਹੜੇ ਕ੍ਰਿਮੀਨਲ ਬੰਦੇ ਆ ਉਹ ਇੱਥੋਂ ਕੱਢੇ ਜਾਣ, ਪਰ ਇਹ ਸਾਨੂੰ ਵਾਰੀ-ਵਾਰੀ ਯਾਰ 84 ਯਾਦ ਕਰਾ ਕੇ ਸਾਡੇ ਜ਼ਖਮਾਂ ਤੇ ਨੂਣ ਭੁੱਕਦੇ ਆ। ਜਿੰਨੇ ਵੀ ਸਾਡੇ ਭਰਾ ਬਾਹਰ ਰਹਿੰਦੇ, ਆਪਦੇ ਘਰਾਂ ਦੇ ਵਿੱਚ ਅਸਲਾ ਰੱਖੋ, ਨਜਾਇਜ਼ ਰੱਖੋ, ਜਾਇਜ਼ ਰੱਖੋ, ਜਿਹੜਾ ਮਰਜ਼ੀ ਰੱਖੋ। ਜੇ ਕੋਈ ਦੁੱਕੀ ਦਾ ਬੰਦਾ ਆ ਕੇ ਸਾਲਾ ਤੁਹਾਡੇ ਬਾਰ 'ਚ ਲਲਕਰਾਂ ਮਾਰਦਾ, ਧਲੇ ਦੇ ਕੇ ਹਿੱਕ 'ਚ ਮਾਰਿਓ ਸਾਲੇ ਦੇ, ਕੋਈ ਚੱਕਰ ਨਹੀਂ ਯਾਰ, ਦੇਖੀ ਜਾਊ, ਬਾਅਦ 'ਚ ਲੜ ਲਾਂਗੇ ਕੇਸ, ਰੱਬ ਸੁੱਖ ਰੱਖੇ। ਪਰ ਜੇ ਕੋਈ ਹਜੇ ਹੁਣ ਵੀ ਇਹ ਗੱਲ ਆਖੂਗਾ 84 ਕਰਾ ਦਿਆਂਗੇ ਅਸੀਂ, ਫਲਾਨਾ ਕਰਾ ਦਿਆਂਗੇ, ਫਿਰ ਬਾਬੇ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਅਸੀਂ ਹੱਥ ਬੰਨ੍ਹ ਕੇ ਪੁਲਿਸ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆਂ ਵੀ ਇਹਨਾਂ ਤੇ ਨੱਥ ਪਾ ਲਓ, ਇਹਨਾਂ ਨੂੰ ਸੰਭਾਲ ਲਓ। ਜੇਕਰ ਸਾਡੇ ਨੌਜਵਾਨ ਭੜਕ ਗਏ ਫਿਰ ਬਹੁਤ ਜ਼ਿਆਦਾ ਬੁਰਾ ਹੋਣਾ ਹੈ। ਅਸੀਂ ਹੱਥ ਬੰਨ੍ਹਦੇ ਹਾਂ ਹਜੇ ਤਾਂ।
ਜੇ ਕੋਈ ਚੰਗੀ ਮਾੜੀ ਗੱਲ ਆਖੀ ਹੋ ਗਈ ਹੋਵੇ, ਮਾਫ ਕਰ ਦਿਓ। ਵੀਡੀਓ ਸ਼ੇਅਰ ਕਰਕੇ ਆਪਣੇ ਜਿਹੜੇ ਰਹਿੰਦੇ ਆ ਵੀਰ ਯੂਪੀ 'ਚ, ਬਿਹਾਰ 'ਚ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਅਸਲਾ ਤੁਹਾਡੇ ਘਰੇ ਹੋਣਾ ਚਾਹੀਦਾ। 84 ਵੇਲੇ ਕਿਸੇ ਦੇ ਘਰੋਂ ਕਿਰਪਾਨ ਨਹੀਂ ਨਿਕਲੀ ਸੀ ਜਦੋਂ 84 ਵਾਪਰੀ ਹੈ, ਠੀਕ ਹੈ ਨਾ? ਤਾਂ ਕਰਕੇ ਇੱਜ਼ਤਾਂ ਲੁੱਟੀਆਂ ਗਈਆਂ ਸੀ ਧੀਆਂ ਭੈਣਾਂ ਦੀਆਂ ਆਪਣੀਆਂ ਦੀਆਂ, ਤਾਂ ਕਰਕੇ ਆਪਣੇ ਟਾਇਰ ਪਾਏ ਗਏ ਸੀ ਗਲਾਂ ਦੇ ਵਿੱਚ। ਇਹ ਕਹਿੰਦਾ ਨਾ ਟਾਇਰ ਪਾ ਦਿਆਂਗੇ, ਤੁਸੀਂ ਇੱਕ ਬੰਦੇ ਨੂੰ ਤਾਂ ਫੂਕ ਕੇ ਦੇਖੋ ਜਿਉਂਦੇ ਨੂੰ, ਕੀ ਹੋਣਾ ਤੁਹਾਡੇ ਨਾਲ, ਅਸੀਂ ਕਰਾਂਗੇ ਹਿਸਾਬ ਕਿਤਾਬ ਐਤਕੀ। 84 ਅਸੀਂ ਭੁੱਲੇ ਨਹੀਂ ਹਜੇ, 84 ਸਾਡੇ ਵੀ ਦਿਲਾਂ 'ਚ ਜ਼ਖਮ ਹਜੇ ਅੱਲੇ ਪਏ ਆ। ਤੇ ਜੇ ਹੁਣ ਤੁਸੀਂ ਆਖੋਗੇ ਨਾ ਦੂਜੀ ਵਾਰ 84 ਯਾਦ ਕਰਾ ਦਾਂਗੇ, ਫਿਰ ਪੁੱਤਰਾ ਲਾਸ਼ਾਂ ਤੁਹਾਡੇ ਤੋਂ ਵੀ ਨਹੀਂ ਗਿਣੀਆਂ ਜਾਣਗੀਆਂ, ਇਹ ਗੱਲ ਯਾਦ ਰੱਖੀਂ। ਜੇ 19 21 ਹੋ ਗਈ ਸਾਡੇ ਸਿੱਖ ਭਰਾ ਨੂੰ ਕਿਸੇ ਨੂੰ, ਫਿਰ ਸਾਥੋਂ ਬੁਰਾ ਕੋਈ ਨਹੀਂ। ਫਿਰ ਤੁਸੀਂ ਵੀ ਆਪਦਾ ਹਿਸਾਬ ਲਾ ਲਿਓ ਸ਼ੇਰੋ ਵੀ ਕੀ ਕੀ ਭਾਅ ਵਿਕਦੀ ਆ ਪੁੱਤ, ਯਾਦ ਅਸੀਂ ਵੀ ਕਰਾਵਾਂਗੇ ਤੁਹਾਨੂੰ।